ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਕਬੂਤਰਬਾਜ਼ ਭਰਾ ਚੈਨਲ ਦੇ ਨਾਲ ਜੁੜੇ ਹੋਏ ਨੇ, ਵੀਡੀਓ ਦੇਖ ਰਹੇ ਨੇ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਇੱਕ ਬੇਨਤੀ ਆ ਛੋਟੀ ਜੀ ਸਾਰੇ ਕਬੂਤਰਬਾਜ਼ ਭਰਾਵਾਂ ਦੇ ਚਰਨਾਂ ਦੇ ਵਿੱਚ। ਹੁਣ ਬਾਜ਼ੀਆਂ ਦਾ ਸੀਜ਼ਨ ਸਟਾਰਟ ਹੋਣ ਵਾਲਾ ਜੀ। ਜੇ ਕੋਈ ਵੀ ਕਬੂਤਰਬਾਜ਼ ਭਰਾ ਬਾਜੀ ਲਾਈਵ ਕਰਾਉਣੀ ਚਾਹੁੰਦਾ, ਆਪਣੇ ਛੋਟੇ ਭਰਾ ਦਾ ਸ਼ੇਰਾ ਇਟਲੀ ਚੈਨਲ ਹੈ, ਕਬੂਤਰਬਾਜ਼ HD live channel, ਜਿਹੜਾ ਕਿ ਬਾਜ਼ੀਆਂ ਲਾਈਵ ਕਰਦਾ ਆਪਣਾ ਭਰਾ। ਹਾਈ ਕੁਆਲਿਟੀ, ਬਹੁਤ ਹੀ ਵਾਜਬ ਤੇ ਘੱਟ ਰੇਟ ਦੇ ਵਿੱਚ ਟੌਪ ਕਲਾਸ ਕੁਆਲਿਟੀ। ਜੇ ਕੋਈ ਵੀਰ ਬਾਜੀ ਲਾਈਵ ਕਰਾਉਣੀ ਚਾਹੁੰਦਾ ਤਾਂ ਬਾਈ ਨੂੰ ਵੀਰੇ ਜ਼ਰੂਰ ਮੌਕਾ ਦਿਓ। ਸ਼ੇਰਾ ਇਟਲੀ, ਕਬੂਤਰਬਾਜ਼ HD live channel, high quality, ਬਹੁਤ ਹੀ ਵਾਜਬ ਰੇਟ ਦੇ ਉੱਤੇ ਬਾਜ਼ੀਆਂ ਲਾਈਵ ਬਾਈ ਕਰੂਗਾ। ਇੱਕ ਵਾਰ ਜ਼ਰੂਰ ਵੀਰ ਨੂੰ ਮੌਕਾ ਦਿਓ, ਸ਼ੇਰਾ ਇਟਲੀ। ਸਕਰੀਨ ਦੇ ਉੱਤੇ ਜਿਹੜਾ ਪੋਸਟਰ ਚੱਲ ਰਿਹਾ, ਪੋਸਟਰ ਦੇ ਉੱਤੇ ਬਾਈ ਦਾ ਇੰਡੀਆ ਵਾਲਾ ਨੰਬਰ ਵੀ ਆ ਤੇ ਇਟਲੀ ਵਾਲਾ ਨੰਬਰ ਵੀ ਆ ਸ਼ੇਰੇ ਇਟਲੀ ਦਾ। ਜੇ ਕੋਈ ਵੀ ਵੀਰ ਸੰਪਰਕ ਕਰਨਾ ਚਾਹੁੰਦਾ ਤਾਂ ਬਾਈ ਨਾਲ ਵੀਰੇ ਸੰਪਰਕ ਕਰ ਸਕਦਾ ਸ਼ੇਰੇ ਇਟਲੀ ਦੇ ਨਾਲ। ਕਬੂਤਰਬਾਜ਼ HD live channel, top class quality, ਬਹੁਤ ਹੀ ਵਾਜਬ ਰੇਟਾਂ ਦੇ ਉੱਤੇ, ਘੱਟ ਰੇਟ ਤੇ ਟੌਪ ਕਲਾਸ ਕੁਆਲਿਟੀ ਦੇ ਵਿੱਚ ਬਾਈ ਬਾਜ਼ੀਆਂ ਲਾਈਵ ਕਰੂ ਵੀਰੇ। ਬਾਜੀ ਪੋਸਟਰ ਦੇ ਉੱਤੇ ਨੰਬਰ ਬਾਈ ਦਾ ਚੱਲ ਰਿਹਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਜੀ ਉੱਤੇ ਕੱਟੇ ਹੋਏ ਕਬੂਤਰਾਂ ਦੀ, ਸ਼ਾਮਲ ਕਬੂਤਰਾਂ ਦੀ ਤੇ ਟਾਈਮ ਵਾਲੇ ਕਬੂਤਰਾਂ ਦੀ ਤਿੰਨੋਂ ਹੀ ਲਿਸਟਾਂ ਚੱਲਣਗੀਆਂ। ਬਹੁਤ ਹੀ ਟੌਪ ਕਲਾਸ ਤੇ ਹਾਈ ਕੁਆਲਿਟੀ ਲਾਈਵ ਹੈ ਬਾਈ ਦਾ, ਤਾਂ ਜਰੂਰ ਵੀਰੇ ਮੌਕਾ ਦਿਓ ਸ਼ੇਰੇ ਇਟਲੀ ਭਰਾ ਨੂੰ, ਜਰੂਰ ਵੀਰੇ ਸਪੋਰਟ ਕਰਿਓ ਵੀਰ ਦੀ। ਜੇ ਕੋਈ ਵੀ ਵੀਰ ਲਾਈਵ ਕਰਾਉਣਾ ਚਾਹੁੰਦਾ ਹੁਣ 2025 ਦੇ ਵਿੱਚ, ਤਾਂ ਸਕਰੀਨ ਦੇ ਉੱਤੇ, ਪੋਸਟਰ ਦੇ ਉੱਤੇ ਬਾਈ ਦੇ ਨੰਬਰ ਚੱਲ ਰਹੇ ਨੇ। ਇਟਲੀ ਵਾਲਾ ਨੰਬਰ ਵੀ ਚੱਲ ਰਿਹਾ, ਇੰਡੀਆ ਵਾਲਾ ਨੰਬਰ ਵੀ ਚੱਲ ਰਿਹਾ, ਤਾਂ ਬਾਈ ਨੂੰ ਸ਼ੇਰੇ ਇਟਲੀ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਵੀਰੇ। ਜੇ ਕਿਸੇ ਨੇ ਇਟਲੀ ਦੇ ਵਿੱਚ ਵੀ ਲਾਈਵ ਕਰਾਉਣਾ ਤਾਂ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇੰਡੀਆ ਦੇ ਵਿੱਚ ਲਾਈਵ ਕਰਾਉਣਾ ਤਾਂ ਵੀ ਤੁਸੀਂ ਬਾਈ ਦਾ ਨੰਬਰ ਪੋਸਟਰ ਦੇ ਉੱਤੇ ਚੱਲ ਰਿਹਾ, ਬਾਈ ਸ਼ੇਰੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਵੀਰੇ ਜਿੰਨੇ ਵੀ ਤੁਸੀਂ ਕਬੂਤਰਬਾਜ਼ ਭਰਾ ਵੀਡੀਓ ਦੇਖਦੇ ਹੋ ਤਾਂ ਬਾਈ ਨੂੰ ਜ਼ਰੂਰ ਮੌਕਾ ਦਿਓ। ਬਹੁਤ ਹੀ ਵਾਜਬ ਰੇਟ ਤੇ ਟੌਪ ਕਲਾਸ ਕੁਆਲਿਟੀ ਵੀਰੇ, ਕਬੂਤਰਬਾਜ਼ HD live channel, ਤਾਂ ਸਾਰੇ ਸਬਸਕ੍ਰਾਈਬ ਵੀ ਕਰ ਲਿਓ ਚੈਨਲ। ਧੰਨਵਾਦ ਵੀਰੇ ਸਾਰੇ ਭਰਾਵਾਂ ਦਾ।